ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਦੇਸ਼ ਦੇ ਵਿੱਚ ਹੋਈਆਂ ਚੌਥੇ ਗੇੜ ਦੀਆਂ ਚੋਣਾਂ ਨੂੰ ਲੈ ਕੇ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਵਧੀਆਂ ਮੁਸ਼ਕਲਾਂ ਨੂੰ ਲੈ ਕੇ। ਤੇ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਮਹਾ ਸੰਗਰਾਮ ਕਹਿ ਲਈਏ ਲੋਕ ਸਭਾ ਚੋਣਾਂ ਦਾ ਭਾਰਤ ਦੇ ਵਿੱਚ ਚੱਲ ਰਿਹਾ ਵਾ ਤੇ ਚੌਥੇ ਗੇੜ ਦੀਆਂ ਚੋਣਾਂ ਅੱਜ ਹੋਈਆਂ ਨੇ ਤੇ ਕਹਿ ਲਈਏ ਕਿ ਵੀ ਤਕਰੀਬਨ ਛਿਆਨਵੇਂ ਉਮੀਦਵਾਰਾਂ ਦੀ ਜਿਹੜੀ ਕਿਸਮਤ ਆ, ਛਿਆਨਵੇਂ ਲੋਕ ਸਭਾ ਹਲਕਿਆਂ ਤੋਂ ਜਿਹੜੇ ਵੀ ਉਮੀਦਵਾਰ ਨੇ ਉਹਨਾਂ ਦੀ ਜਿਹੜੀ ਕਿਸਮਤ ਅੱਜ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋਈ ਆ। ਤੇ ਤੁਹਾਡਾ ਕੀ ਕਹਿਣਾ ਇਸ ਮਸਲੇ ਨੂੰ ਲੈ ਕੇ ਤੇ ਤੁਸੀਂ ਕਿਵੇਂ ਦੇਖਦੇ ਹੋ?
ਭੁਪਿੰਦਰ ਜੀ, ਦਸ ਸੂਬੇ ਛਿਆਨਵੇਂ ਸੀਟਾਂ, ਸਤਾਰਾਂ ਸੌ ਸਤਾਰਾਂ ਉਮੀਦਵਾਰ ਤੇ ਸਤਾਰਾਂ ਦਸ਼ਮਲਵ ਸੱਤ ਕਰੋੜ ਵੋਟਰ।
ਜੀ, ਹੂੰ ਜੀ।
ਜੇ ਆਪਾਂ ਗੱਲ ਕਰੀਏ ਹੁਣ ਤੋਂ ਕੁਝ ਦੇਰ ਪਹਿਲਾਂ ਦੀ, ਤਿੰਨ ਵਜੇ ਤੱਕ ਦੀ, ਤਿੰਨ ਵਜੇ ਤੱਕ ਤਕਰੀਬਨ ਤੁਸੀਂ ਲਾ ਲਓ ਹਿਸਾਬ ਕਿ ਬਵੰਜਾ ਦਸ਼ਮਲਵ ਸੱਠ ਫੀਸਦੀ ਵੋਟਾਂ ਹੋਈਆਂ ਨੇ।
ਹੂੰ
ਸਭ ਤੋਂ ਜ਼ਿਆਦਾ VOTING ਜਿਹੜੀ ਹੈ ਉਹ ਪੱਛਮੀ ਬੰਗਾਲ 'ਚ ਦੱਸੀ ਜਾ ਰਹੀ ਹੈ। ਤਿੰਨ ਵਜੇ ਤੱਕ ਤਕਰੀਬਨ ਛਿਆਹਠ ਦਸ਼ਮਲਵ ਪੰਜ ਫੀਸਦੀ ਉੱਥੇ VOTING ਹੋਈ ਹੈ ਔਰ ਸੱਤ ਵਜੇ ਤੋਂ ਲੈ ਕੇ ਸਵੇਰੇ ਸ਼ਾਮੀ ਸੱਤ ਵਜੇ ਛੇ ਵਜੇ ਤੱਕ VOTING ਦਾ ਟਾਈਮ ਹੈ। ਭੁਪਿੰਦਰ ਜੀ, ਦੇਖਿਆ ਜਾਵੇ ਨਾ ਤੇ ਪਿਛਲੇ ਸਾਲਾਂ ਦੇ ਨਾਲੋਂ ਜਿਹੜੀਆਂ ਪਿਛਲੀਆਂ ਚੋਣਾਂ ਹੋਈਆਂ ਨੇ, ਆਪਾਂ ਗ੍ਰਾਫ ਦੇਖੀਏ ਤੇ ਕਿਤੇ ਨਾ ਕਿਤੇ ਆਬਾਦੀ ਜਿਵੇਂ ਦੇਸ਼ ਦੀ ਵਧੀ ਹੈ, ਵੋਟਰਾਂ ਦੀ ਸੰਖਿਆ ਵਧੀ ਹੈ, ਕਿਤੇ ਨਾ ਕਿਤੇ VOTING percentage ਦੇ ਵਿੱਚ ਕਮੀ ਨਜ਼ਰ ਆ ਰਹੀ।
ਹੂੰ ਹੂੰ
ਤੁਸੀਂ ਵੀ ਦੇਖਿਆ ਹੋਣਾ, ਤੁਸੀਂ ਵੀ ਝਾਤ ਮਾਰੀ ਹੋਣੀ ਹੈ।
ਜੀ ਜੀ।
ਇਹ ਕਾਰਨ ਕੀ ਹੈ? ਕਾਰਨ ਕੀ ਲੋਕ ਜਿਹੜੇ ਨੇ ਕਿਉਂ VOTING ਘੱਟ ਕਰ ਰਹੇ ਨੇ?
ਹੂੰ ਜੀ।
ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਜਿਹੜੀ ਵਫਾਦਾਰੀ, ਸਿਆਸੀ ਵਫਾਦਾਰੀ ਹੈ, ਉਹਦੇ 'ਚ ਘਾਟ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ VOTING ਨੂੰ ਲੈ ਕੇ ਦਿਲਚਸਪੀ ਘਟਾ ਰਹੀ ਹੈ, ਮੈਨੂੰ ਜਿੱਥੋਂ ਤੱਕ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਸਿਆਸਤਦਾਨਾਂ ਦਾ ਕਿਰਦਾਰ ਤੇ ਸਿਆਸਤ ਦਾ ਮਿਆਰ ਹੇਠਾਂ ਡਿੱਗਦਾ ਜਾ ਰਿਹਾ।
ਹੂੰ ਜੀ ਜੀ ਹੂੰ
ਹੁਣ ਬੰਦਾ ਕਹਿੰਦਾ ਯਾਰ ਜਿਹੜਾ ਮਰਜ਼ੀ ਆ ਜਾਏ। ਕਈ ਵਾਰੀ ਤੁਸੀਂ ਵੀ ਦੇਖਿਆ ਹੋਣਾ, ਬੰਦੇ ਆਮ ਤੁਹਾਨੂੰ ਗੱਲਾਂ ਕਰਦੇ ਸੁਣਦੇ ਹੋ, ਯਾਰ ਜਿਹੜਾ ਮਰਜ਼ੀ ਆ ਜੇ, ਫਾਇਦਾ ਤੇ ਕਿਸੇ ਨੇ ਕਰਨਾ ਨਹੀਂ।
ਜੀ ਹੂੰ ਜੀ।
ਖੈਰ, ਅਸੀਂ ਤੇ ਇਹ ਚਾਹਾਂਗੇ VOTING ਜ਼ਰੂਰ ਕਰੋ, ਆਪਣਾ ਫਰਜ਼ ਜ਼ਰੂਰ ਅਦਾ ਕਰੋ, ਚਾਹੇ ਨੋਟਾ ਦਾ ਬਟਨ ਦੱਬ ਕੇ ਆ ਜਾਓ, ਪਰ ਵੋਟ ਜ਼ਰੂਰ ਕਰੋ।
ਜੀ ਹੂੰ
ਬਹੁਤ ਸਾਰੇ ਲੋਕ ਜਿਹੜੇ ਨੇ, ਤੁਹਾਨੂੰ ਜਿਸ ਢੰਗ ਨਾਲ ਆ ਪਤਾ ਲੱਗਦਾ ਪਿਆ ਕਿ VOTING percentage ਜਿਹੜੀ ਹੈ ਉਹ ਸੱਤਰ ਤੱਕ ਵੀ ਨਹੀਂ ਜਾਂਦੀ,
ਹੂੰ
ਹੇਠਾਂ ਹੇਠਾਂ ਹੀ ਰਹਿੰਦੀ ਹੈ VOTING percentage.
ਜੀ।
ਲੋਕਾਂ 'ਚ ਜਿਹੜਾ ਵਿਸ਼ਵਾਸ ਹੈ ਸਿਆਸਤਦਾਨਾਂ ਨੂੰ ਲੈ ਕੇ ਉਹ ਘਟਿਆ, ਬੇਹੱਦ ਘਟਦਾ ਪਿਆ।
ਜੀ
ਲੋਕਾਂ ਨੂੰ ਵਿਸ਼ਵਾਸ ਨਹੀਂ ਰਹਿ ਗਿਆ ਇਹਨਾਂ ਇਸ ਸਿਸਟਮ ਦੇ ਉੱਤੇ।
ਜੀ।
ਸਿਸਟਮ ਇੰਨਾ ਮਾੜਾ ਹੈ, ਜਿਹੜਾ ਮਰਜ਼ੀ, ਕਿਉਂਕਿ ਪਤਾ ਹੈ ਜਦੋਂ ਝਾਤ ਵੱਜਦੀ ਆ, ਮੰਨ ਲਓ ਕਿਸੇ ਹਲਕੇ ਦੇ ਵਿੱਚ ਪੰਜ ਕੈਂਡੀਡੇਟ ਖੜੇ ਨੇ, ਮੰਨ ਲਓ ਅਲੱਗ-ਅਲੱਗ ਪਾਰਟੀਆਂ ਦੇ, ਹੁਣ ਕਹਿੰਦਾ ਪਹਿਲੇ ਤੇ ਝਾਤ ਮਾਰਦਾ, ਉਹ ਪੜ੍ਹਿਆ ਲਿਖਿਆ ਬੰਦਾ ਕਹਿੰਦਾ ਨਹੀਂ ਬਈ, ਇਹ 'ਚ ਵੀ ਕਮੀ ਹੈ, ਦੂਜੇ 'ਚ ਵੀ ਕਮੀ ਹੈ, ਤੀਜੇ 'ਚ ਵੀ ਕਮੀ ਹੈ, ਚੌਥੇ, ਪੰਜਵੇਂ, ਸਾਰੇ ਇੱਕੋ ਜਿਹੇ ਹੀ ਨੇ, ਸਾਰੇ ਇੱਕੋ ਜਿਹੇ ਨੇ।
ਹੂੰ ਜੀ ਜੀ ਜੀ
ਜੇ ਇਹਨਾਂ 'ਚ ਕੋਈ ਵੀ ਬੰਦਾ ਬਣ ਗਿਆ ਐਮ ਪੀ ਐਮ ਐਲ ਏ ਤੇ ਇਹ ਨੁਕਸਾਨ ਕਰੇਗਾ ਕਰੇਗਾ।
ਹੂੰ
ਬੰਦੇ ਦਾ ਦਿਲ ਜਿਹਾ ਟੁੱਟ ਜਾਂਦਾ, ਮਨ ਜਿਹਾ ਟੁੱਟ ਜਾਂਦਾ, ਬੰਦਾ ਕਹਿੰਦਾ ਛੱਡੋ।
ਹੂੰ
ਹਾਲਾਂਕਿ ਅਸੀਂ ਕਹਿੰਦੇ VOTING ਜ਼ਰੂਰ ਕਰੋ ਬਹੁਤ ਸਾਰੇ ਲੋਕ VOTING ਨਹੀਂ ਕਰਦੇ, ਮਨ ਉਹਨਾਂ ਦਾ ਟੁੱਟ ਜਾਂਦਾ ਹੈ, ਕੋਈ ਫਾਇਦਾ ਨਹੀਂ, ਕੋਈ ਸੁਧਾਰ ਨਹੀਂ।
ਜੀ। ਜੀ।
ਸੰਤਾਲੀ ਤੋਂ ਬਾਅਦ ਲੈ ਲਓ ਪਝੱਤਰ ਛਿਹੱਤਰ ਸਾਲ ਹੋ ਗਏ ਨੇ, ਛਿਹੱਤਰ ਸਾਲ ਦੇ ਆਸ-ਪਾਸ ਦੇਸ਼ ਆਜ਼ਾਦ ਹੋਏ ਨੂੰ।
ਹੂੰ
ਇਹਨਾਂ ਦੇਸ਼ ਦੇ ਸਾਡੇ ਆਗੂਆਂ ਦੇ ਵਿੱਚ ਬਹੁਤ ਚੰਦ ਪੋਟਿਆਂ ਦੇ ਨਾਂ ਗਿਣੇ ਜਾ ਸਕਦੇ ਨੇ ਜਿਹੜੇ ਚੰਗੇ ਸਿਆਸਤਦਾਨ ਨੇ, ਨਹੀਂ ਤੇ ਦੇਖ ਲਓ ਸਿਆਸਤਦਾਨਾਂ ਦਾ ਅੱਜ ਹਾਲ ਕੀ ਹੈ।
ਜੀ। ਹੂੰ
ਕਦੀ ਵੀ ਤੁਸੀਂ ਦੇਖੋ, ਜਦੋਂ ਕੋਈ ਲੀਡਰ, ਪਹਿਲੀ ਗੱਲ ਤੇ ਸਵੇਰੇ ਵੀ ਆਪਾਂ ਗੱਲਬਾਤ ਕਰਦੇ ਪਏ ਸੀ, ਪਰ ਇਸ ਵੇਲੇ ਟਿਕਟਾਂ ਕਿਹਨਾਂ ਨੂੰ ਮਿਲੀਆਂ ਨੇ, ਕਿਹਨਾਂ ਲੋਕਾਂ ਨੂੰ ਮਿਲੀਆਂ ਨੇ, ਰਾਜ ਸਭਾ ਦੀ ਕੀ, ਅਸੀਂ ਨਹੀਂ ਕਹਿੰਦੇ ਵੀ ਇਹ ਚੀਜ਼ ਸੱਚ ਹੈ ਗਲਤ ਹੈ, ਪਰ ਅਸੀਂ ਇਹ ਸਵਾਲ ਹੈ ਕਿ ਬਿਨਾਂ ਚੜ੍ਹਾਵੇ ਤੋਂ ਕਿਸੇ ਨੂੰ ਟਿਕਟ ਮਿਲ ਸਕਦੀ ਹੈ?
ਜੀ। ਹੂੰ ਜੀ ਜੀ
ਬੜੀ ਵੱਡੀ ਗੱਲ।
ਬੜਾ ਵੱਡਾ ਸਵਾਲ ਜੀ।
ਕੀ ਰਾਜ ਸਭਾ ਦੀਆਂ ਟਿਕਟਾਂ ਐਵੇਂ ਮਿਲੇ? ਹਾਂ, ਕੋਈ ਐਕਸੈਪਸ਼ਨਲ ਕੇਸ ਹੋਵੇ, ਕੋਈ ਬਹੁਤ ਵੱਡਾ ਨਾਮੀ ਚਿਹਰਾ ਹੋਵੇ, ਵੱਖਰੀ ਗੱਲ ਹੈ। ਅਗਲੇ ਕਹਿੰਦੇ ਵੀ ਪਾਰਟੀ ਨੂੰ ਫਾਇਦਾ ਹੋਊਗਾ ਨਾਮੀ ਚਿਹਰੇ ਨਾਲ ਜੇ ਅਸੀਂ ਨੂੰ ਟਿਕਟ ਦੇ ਦਿੰਦੇ ਹਾਂ, ਤੇ ਉੱਥੇ ਤੇ ਮੈਨੂੰ ਲੱਗਦਾ ਕੋਈ ਚੜ੍ਹਾਵੇ ਦੀ ਲੋੜ ਨਹੀਂ।
ਹੂੰ
ਤੇ ਬਾਕੀ ਟਿਕਟ ਜਿਹੜੀ ਆਮ ਬੰਦੇ ਨੂੰ ਮਿਲ ਸਕਦੀ ਹੈ, ਇਮਾਨਦਾਰ, ਬੜਾ ਸਿਰੇ ਦਾ ਇਮਾਨਦਾਰ ਹੋਵੇ, ਕੋਈ ਕਮੀ ਪੇਸ਼ੀ ਨਾ ਹੋਵੇ, ਪੜ੍ਹਿਆ ਲਿਖਿਆ ਵੀ ਹੋਵੇ, ਬਗੈਰ ਚੜ੍ਹਾਵੇ ਤੋਂ ਟਿਕਟ ਮਿਲ ਜੂਗੀ?
ਜੀ ਜੀ। ਹੂੰ ਜੀ। ਬੜਾ ਸਵਾਲ, ਬੜਾ ਵੱਡਾ ਸਵਾਲ ਹੈ ਵੀ ਜੇ ਦੇਖਿਆ ਜਿਵੇਂ ਤੁਸੀਂ ਕਿਹਾ ਕਿ ਬਈ ਕੋਈ ਐਕਸੈਪਸ਼ਨਲ ਕੇਸ ਹੋ ਗਿਆ, ਉਹਦੇ ਵਿੱਚ ਵੀ ਮੇਰੇ ਖਿਆਲ 'ਚ ਪਾਰਟੀ ਫਾਇਦਾ ਹੀ ਦੇਖਦੀ ਹੈ ਵੀ ਉਹਦੇ ਵਿੱਚ ਵੀ ਫਾਇਦਾ ਹੋ ਰਿਹਾ ਤਾਂ ਤਾਂ ਵੀ ਤਾਂ ਹੀ ਉਹਨੂੰ ਮਿਲਦੀ ਹੋਵੇਗੀ, ਕਹਿ ਸਕਦੇ ਹਾਂ
ਹੁਣ ਮੰਨ ਲਓ ਜਿੰਨੇ ਭੁਪਿੰਦਰ ਜੀ ਇੰਨਾ ਚੜ੍ਹਾਵਾ ਦੇ ਕੇ, ਤੁਹਾਨੂੰ ਵੀ ਪਤਾ ਛੋਟਾ ਮੋਟਾ ਤੇ ਚੜ੍ਹਾਵਾ ਹੋ ਨਹੀਂ ਸਕਦਾ, ਉਹ ਐਮ ਪੀ ਜਾਂ ਐਮ ਐਲ ਏ ਬਣ ਜਾਂਦਾ ਤੇ ਫਿਰ ਉਹਦੀ ਕੋਸ਼ਿਸ਼ ਵੀ ਹੋਊਗੀ ਕਿ ਅਸੀਂ ਇਸ ਨੂੰ ਘਾਟੇ ਨੂੰ ਪੂਰਾ ਕਰੀਏ, ਘਾਟੇ ਨੂੰ ਪੂਰਾ ਕਰਕੇ ਫਾਇਦਾ, ਕਿਉਂਕਿ ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਜਿਹੜੀ ਸਿਆਸਤ ਹੈ ਨਾ, ਉਹਨੇ ਵਪਾਰ ਦਾ ਰੂਪ ਧਾਰਨ ਕਰ ਲਿਆ।
ਜੀ। ਜੀ ਹੂੰ
ਲੋਕ ਜਿਹੜੇ ਸਿਆਸਤ ਦੇ ਵਿੱਚ ਆਉਂਦੇ ਨੇ, ਸਿਆਸਤਦਾਨ ਬਣਦੇ ਨੇ, ਉਹ ਇਸ ਨਜ਼ਰੀਏ ਨਾਲ ਸਿਆਸਤਦਾਨ ਨਹੀਂ ਬਣਦੇ, ਨਾ ਇਸ ਨਜ਼ਰੀਏ ਦੇ ਨਾਲ ਸਿਆਸਤ ਦੇ ਵਿੱਚ ਨਹੀਂ ਆਉਂਦੇ ਕਿ ਅਸੀਂ ਦੇਸ਼ ਸਮਾਜ ਦਾ ਭਲਾ ਕਰਨਾ, ਲੋਕਾਂ ਦਾ ਭਲਾ ਕਰਨਾ। ਉਹ ਤੇ ਨਫਾ ਨੁਕਸਾਨ ਲੈ ਕੇ ਸਿਆਸਤ 'ਚ ਆਉਂਦੇ, ਨਫਾ ਕਿੱਦਾਂ ਕਮਾਇਆ ਜਾ ਸਕਦਾ। ਇੱਕ ਬਿਜ਼ਨਸ ਹੈ ਵੀ ਚਲੋ ਜੇ ਫੈਕਟਰੀ ਨਹੀਂ ਚੱਲੀ ਸਿਆਸਤ ਦੇ ਵਿੱਚ ਆ ਜਾਓ, ਜੇ ਇੱਕ ਫਲਾਣਾ ਕੰਮ ਨਹੀਂ ਚੱਲਿਆ ਸਿਆਸਤ ਦੇ ਵਿੱਚ ਆ ਜਾਓ।
ਜੀ
ਤੇ ਜਿਨ੍ਹਾਂ ਕੋਲ ਪੈਸਾ ਹੁੰਦਾ ਉਹ ਇਨਵੈਸਟਮੈਂਟ ਕਰਦੇ ਨੇ ਇੱਕ ਤਰ੍ਹਾਂ ਦਾ ਚੜਾਵਾ, ਯਾਨੀ ਕਿ ਇੱਕ ਤਰ੍ਹਾਂ ਦੀ ਮੋਟੀ ਇਨਵੈਸਟਮੈਂਟ ਜਿਹਦੇ 'ਚ ਫਾਇਦਾ ਹੀ ਫਾਇਦਾ, ਕਈ ਗੁਣਾ ਵੱਧ ਮੁਨਾਫਾ ਹੋ ਜਾਂਦਾ।
ਜੀ
ਸੱਚਾਈ ਹੈ, ਕੌੜੀ ਆ ਪਰ ਸੱਚਾਈ ਹੈ। ਮੈਂ ਸਾਰਿਆਂ ਤੇ ਦੋਸ਼ ਨਹੀਂ ਲਾਉਂਦਾ, ਪਰ ਵੱਡਾ ਕਾਰਨ ਇਹੀ ਹੈ, ਵੱਡਾ ਕਾਰਨ ਇਹੀ ਹੈ।
ਜੀ
ਔਰ ਜਿਸ ਤਰੀਕੇ ਦੇ ਨਾਲ ਇਹ ਸਿਆਸਤਦਾਨ, ਅੱਜ ਤੁਸੀਂ ਦੇਖ ਲਓ ਕਿ ਕੋਈ ਬੰਦਾ ਸਿਆਸਤ ਦੇ ਵਿੱਚ ਆਉਂਦਾ, ਉਹਦਾ ਪੰਜ ਸਾਲ ਬਾਅਦ ਉਹਦੀ ਪ੍ਰਾਪਰਟੀ ਦੇਖ ਲਓ ਕਿੱਥੇ ਜਾਂਦੀ ਹੈ, ਉਹਦੇ ਸਾਈਡ ਬਿਜ਼ਨਸ ਦੇਖ ਲਓ ਕਿੱਥੇ ਤੇ ਕਿੱਥੇ ਪਹੁੰਚ ਜਾਂਦੇ ਨੇ, ਉਹ ਕਿੱਦਾਂ ਪਹੁੰਚਦੇ ਨੇ, ਉਹਨਾਂ ਦੀ ਪ੍ਰਾਪਰਟੀਆਂ ਇੰਨੀਆਂ ਹਾਈ ਕਿੰਨਾ ਉਹ ਜਾ ਕੇ ਪਹੁੰਚਦੀਆਂ ਨੇ,
ਹੂੰ ਜੀ ਜੀ ਹੂੰ ਜੀ
ਇੰਨਾ ਕਿੱਦਾਂ ਫਾਇਦਾ ਹੋ ਜਾਂਦਾ।
ਜੀ
ਅੱਜ ਇਮਾਨਦਾਰੀ ਦੇ ਨਾਲ ਜੇ ਇਨਕੁਆਇਰੀ ਕੀਤੀ ਜਾਵੇ ਤੇ ਇੰਨਾ ਪੈਸਾ, ਹੁਣ ਜਿਸ ਢੰਗ ਨਾਲ ਆਪਾਂ ਗੱਲ ਕਰ ਰਹੇ ਸੀਗੇ ਕਿ ਕੱਲ ਪਰਸੋਂ ਵੀ ਕੁਝ ਸਿਆਸਤਦਾਨ ਹੈਗੇ ਨੇ, ਪੰਜਾਹ ਪੰਜਾਹ ਉਹਨਾਂ ਦੇ ਕਾਲਜ ਨੇ, ਹੋਟਲ ਨੇ, ਉਹ ਕਿੱਦਾਂ ਆ ਗਏ,
ਹੂੰ ਜੀ ਹੂੰ ਜੀ
ਇੰਨਾ ਪੈਸਾ ਕਿੱਦਾਂ ਆ ਗਿਆ? ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਸੋ ਉਹ ਉਹ ਜਿਹੜੇ ਸਿਆਸਤਦਾਨ ਨੇ ਸਾਡੇ ਦੇਸ਼ ਦਾ ਕੀ ਫਾਇਦਾ ਕਰਨਗੇ? ਇੱਕ ਮਾਤੜ ਤੋਂ ਮਾਤੜ ਸਿਆਸਤਦਾਨ ਵੀ ਹੋਊਗਾ ਨਾ, ਗੱਡੀ ਵੀ ਹੋਊਗੀ, ਸਭ ਕੁਝ ਹੋਊਗਾ। ਤੁਸੀਂ ਦੇਖਿਆ ਕੋਈ ਇਹੋ ਜਿਹਾ ਬੰਦਾ ਕੋਈ ਜਿਹੜਾ ਸਕੂਟਰ ਤੇ ਹੋਵੇ ਕਿ ਭਾਈ ਮੇਰੇ ਕੋਲ ਤੇ ਹੈ ਹੀ ਨਹੀਂ, ਹੈਸੀਅਤ ਨਹੀਂ, ਔਰ ਵਾਕਈ ਉਹਦੀ ਹੈਸੀਅਤ ਨਾ ਹੋਵੇ ਕੋਈ ਚੀਜ਼ ਖਰੀਦਣ ਦੀ। ਅੱਜ ਵਿਦੇਸ਼ਾਂ ਦੇ ਵਿੱਚ ਅਕਸਰ ਕਈ ਵਾਰੀ ਮੈਂ ਦੇਖਦਾ, ਜਾਣਦਾ, ਔਰ ਉਹ ਸਿਆਸਤਦਾਨਾਂ ਨਾਲ ਕਈ ਵਾਰੀ ਗੱਲਾਂ ਬਾਤਾਂ ਹੁੰਦੀਆਂ ਨੇ, ਕੋਈ ਐਨ ਆਰ ਆਈ ਵੀਰ ਆਉਂਦੇ ਨੇ, ਉਹ ਦੱਸਦੇ ਨੇ, ਕਹਿੰਦੇ ਜਿਹੜੀ ਉੱਥੇ ਸਿਆਸਤ ਦਿੰਦੇ ਸਿਰਫ ਕੰਮ ਕਰਨ ਵਾਲੇ ਨੂੰ ਚੁਆਨੀ ਦਾ ਖਰਚਾ ਨਹੀਂ ਹੁੰਦਾ, ਇਮਾਨਦਾਰੀ ਨਾਲ ਕੰਮ ਕਰੋ ਤੇ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ, ਤੇ ਉਹ ਚੁਆਨੀ ਜਿਹੜੀ ਹੈ ਉੱਥੇ ਨਹੀਂ ਲੱਗਦੀ, ਉਹ ਕੰਮ ਦੇਖਦੇ ਨੇ।
ਜੀ ਜੀ
ਇੱਥੇ ਅਸੀਂ ਲੋਕ ਜਿਹੜੇ ਹੈਗੇ ਆ, ਉਹ ਮੈਂ ਪਹਿਲਾਂ ਹੀ ਗੱਲ ਕੀਤੀ, ਕਮੀ ਆਮ ਜਨਤਾ ਦੇ ਵਿੱਚ ਵੀ ਹੈਗੀ ਹੈ, ਸੂਝਵਾਨੀ ਜਿਹੜੇ ਹੈਗੇ ਆ ਉਹਨਾਂ ਨੂੰ ਤੇ ਪਤਾ ਹੈ ਭਈ ਯਾਰ ਇਹ ਤੰਦ ਜਿਹੜੀ ਵਿਗੜੀ ਹੋਈ ਹੈ ਇਹ ਕਿੱਦਾਂ ਸੁਧਾਰੀ ਜਾ ਸਕੇ, ਇਸ ਸਿਸਟਮ ਨੂੰ ਕਿੱਦਾਂ ਸੁਧਾਰਿਆ ਜਾ ਸਕੇ।
ਹੂੰ
ਸੋ ਬੜੇ ਕਾਰਨ ਹੈ ਜਿਹੜਾ ਸੂਝਵਾਨ ਬੰਦਾ ਉਹਦਾ ਜਿਹੜਾ ਇੰਟਰਸਟ ਹੈ, ਉਹਦਾ ਜਿਹੜਾ ਸਮਝ ਲਓ ਕਿ ਦਿਲਚਸਪੀ ਹੈਗੀ ਹੈ, ਤਵੱਜੋ ਆ, ਉਹ ਚੋਣਾਂ ਨੂੰ ਲੈ ਕੇ ਲਗਾਤਾਰ ਘਟਦੀ ਜਾ ਰਹੀ ਹੈ।
ਜੀ ਜੀ ਵਰਿੰਦਰ ਜੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਹਿ ਰਿਹਾ ਕਿ ਵੀ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਤੇ ਉਹਨਾਂ ਨੂੰ ਮਹਿਲਾ ਕਮਿਸ਼ਨ ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਵਾ। ਤੇ ਗੱਲ ਇੱਥੇ ਮੈਂ ਵੀ ਪੁੱਛਣਾ ਚਾਹੁੰਦਾ ਕਿ ਜਦੋਂ ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਨਜ਼ਦੀਕ ਆ ਕੇ ਕਾਰਵਾਈਆਂ ਬੜੀਆਂ ਤੇਜ਼ ਹੋ ਜਾਂਦੀਆਂ ਨੇ, ਮਸਲਾ ਕੀ ਹੈ?
ਦੇਖੋ, ਮਸਲਾ ਇਹ ਹੈ ਕਿ ਜਲੰਧਰ ਗਏ ਸੀ ਚੋਣ ਪ੍ਰਚਾਰ ਤੇ, ਤੇ ਦੇਖੋ ਕਿ ਜਲੰਧਰ ਕਨਸਟੀਚੁਐਂਸੀ ਇਹਨਾਂ ਦੀ ਹੈਗੀ ਤੇ ਉੱਧਰ ਬੀਬੀ ਜਾਗੀਰ ਕੌਰ ਵੀ ਉੱਥੋਂ ਅਕਾਲੀ ਦਲ ਦੇ ਆਗੂ ਉੱਥੇ ਆਏ ਸੀ।
ਜੀ ਜੀ।
ਤੇ ਜਿਹੜੀ ਮਸ਼ਕਰੀ ਹੋਈ ਹੈ, ਉਹ ਮਸ਼ਕਰੀ ਬੜੀ ਵਾਇਰਲ ਹੋ ਗਈ ਹੈ, ਤੁਸੀਂ ਵੀ ਵੇਖੀ ਹੋਣੀ ਹੈ ਵੀਡੀਓ ਤੇ ਅਸੀਂ ਵੀ ਵੇਖੀ ਹੈ।
ਹੂੰ ਜੀ ਜੀ। ਹੂੰ
ਤੇ ਉਹਦੇ ਵਿੱਚ ਜਿਸ ਤਰੀਕੇ ਦੇ ਗੱਲ ਹੈ ਕਿ ਸਟੇਟਮੈਂਟ ਜਦੋਂ ਇਹ ਵਾਇਰਲ ਹੋ ਗਈ ਤੇ ਚੰਨੀ ਸਾਹਿਬ ਦੀ ਸਟੇਟਮੈਂਟ ਵੀ ਆਈ ਹੈ ਕਿ ਭਾਈ ਮੈਂ ਤੇ ਵੱਡੀ ਭੈਣ ਦੇ ਕਰਕੇ ਇੱਕ ਲਾਡ ਦੇ ਨਾਲ, ਜਿੱਦਾਂ ਭੈਣ ਭਰਾਵਾਂ ਦਾ ਇੱਕ ਪਿਆਰ ਹੁੰਦਾ, ਲਾਡ ਦੇ ਕਰਕੇ ਮੈਂ ਠੋਡੀ ਤੇ ਹੱਥ ਰੱਖਿਆ, ਮੇਰੀ ਕੋਈ ਇਹੋ ਜਿਹੀ ਕੋਈ ਮਸ਼ਕਰੀ ਨਹੀਂ ਕੀਤੀ ਹੈਗੀ ਜਿਹੜੀ ਠੀਕ ਨਾ ਹੋਵੇ, ਵਾਜਬ ਨਾ ਹੋਵੇ।
ਹੂੰ ਜੀ ਹੂੰ ਹੂੰ ਜੀ ਹੂੰ
ਪਰ ਦੂਜੇ ਪਾਸੇ ਜਦੋਂ ਇਹ ਵੀਡੀਓ ਵਾਇਰਲ ਹੋ ਗਈ ਹੈ ਤੇ ਮਹਿਲਾ ਕਮਿਸ਼ਨ ਨੇ ਇੱਕ ਨੋਟਿਸ ਜਿਹੜਾ ਹੈ ਉਹ ਸੀਰੀਅਸ ਸਖਤ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਆ ਬੀਬੀ ਰਾਜ ਲਾਲੀ ਗਿੱਲ ਜਿਹੜੇ ਹੈਗੇ ਨੇ, ਚੇਅਰਪਰਸਨ ਨੇ women Punjab state women commission ਦੇ, ਉਹਨਾਂ ਨਾਲ ਹਾਲਾਂਕਿ ਅਸੀਂ ਤੁਹਾਡੇ ਸਾਹਮਣੇ ਦੋ ਵਾਰੀ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਭੁਪਿੰਦਰ ਜੀ, ਉਹਨਾਂ ਦਾ ਫੋਨ ਉਹਨਾਂ ਨੇ ਚੱਕਿਆ ਨਹੀਂ ਹੈਗਾ।
ਜੀ। ਜੀ ਜੀ ਹੂੰ
ਸੋ ਜਿੱਥੋਂ ਤੱਕ ਗੱਲ ਹੈ ਕਿ ਕੱਲ੍ਹ ਯਾਨੀ ਕਿ ਅੱਜ ਤੇਰਾਂ ਤਰੀਕ ਹੈ, ਚੌਦਾਂ ਤਰੀਕ ਦੁਪਹਿਰ ਤੱਕ ਡੀਜੀਪੀ ਸਾਹਿਬ ਨੂੰ ਸਟੇਟਸ ਦੇ ਬਾਰੇ, ਇਸ ਮਾਮਲੇ ਦੇ ਸਟੇਟਸ ਬਾਰੇ ਰਿਪੋਰਟ ਭੇਜਣ ਨੂੰ ਕਿਹਾ ਹੈਗਾ।
ਜੀ
ਤੇ ਜੇ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧ ਸਕਦੀਆਂ ਨੇ ਜੇ ਰਿਪੋਰਟ ਦੇ ਵਿੱਚ, ਕਿਉਂਕਿ ਤੁਹਾਨੂੰ ਵੀ ਪਤਾ ਹੈਗਾ ਇਸ ਵੇਲੇ ਸਿਆਸਤ ਜਿਹੜੀ ਹੈ ਕਿਸ ਢੰਗ ਨਾਲ ਭਖੀ ਹੋਈ ਹੈ ਤੇ ਜਿਹਦੇ ਹੱਥ ਦੇ ਵਿੱਚ ਵੀ ਪਾਵਰ ਹੈਗੀ ਹੈ ਉਹ ਆਪਣਾ ਲਾਹਾ ਲੈਣ ਦੀ ਕੋਸ਼ਿਸ਼ ਕਰਦਾ ਹੈ।
ਹੂੰ ਹੂੰ ਜੀ
ਤੇ ਉਸੇ ਤਰੀਕੇ ਦੇ ਨਾਲ ਆਪਾਂ ਦੇਖਿਆ ਜਾਵੇ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਛੋਟੀ ਜਿਹੀ ਗੱਲ ਨੂੰ ਵਧਾ ਕੇ ਜਾਂ ਜਿਹੜੀ ਗੱਲ ਹੋਈ ਆ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਚੀਜ਼ ਠੀਕ ਹੈ, ਹੋ ਸਕਦਾ ਮਨਸ਼ਾ ਕੁਝ ਹੋਰ ਹੋਵੇ, ਤੇ ਪਰ ਜਿਸ ਤਰੀਕੇ ਦੇ ਨਾਲ ਇਹ ਲੱਗ ਰਿਹਾ, ਠੋਡੀ ਤੇ ਹੱਥ ਰੱਖਿਆ ਔਰ ਹੱਸ ਕੇ ਮਸ਼ਕਰੀ ਦੇ ਲਹਿਜ਼ੇ ਨਾਲ ਜਿਹੜੀ ਚੀਜ਼ ਹੋਈ ਹੈ, ਉਸ ਨੂੰ ਦੇਖਦੇ ਹੋਏ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਮਹਿਲਾ ਕਮਿਸ਼ਨ ਹੈ ਉਹ ਸਖਤ ਐਕਸ਼ਨ ਲੈ ਸਕਦੀ ਹੈ।
ਹੂੰ ਜੀ ਹੂੰ ਹੂੰ ਜੀ ਜੀ
ਇਹਦੇ ਨਾਲ ਕੀ ਹੈ ਕਿ ਢਾਹ ਵੀ ਜਿਹੜੀ ਹੈ ਉਹ ਇੱਕ ਸਮਝ ਲਓ ਲੱਗਦੀ ਹੈਗੀ ਕਿ ਕਿਤੇ ਇੱਕ ਜਿਹੜੀ ਪ੍ਰੈਸਟੀਜ ਹੈ ਉਹਦੇ ਨਾਲ ਕੀ ਹੁੰਦਾ ਕਿ ਵੋਟ ਬੈਂਕਰ ਜਿਹੜੇ ਵੋਟਰਸ ਹੁੰਦੇ ਨੇ ਉਹਨਾਂ ਦੇ ਮਨਾਂ ਦੇ ਉੱਤੇ ਵੀ ਕੋਈ ਚੀਜ਼ ਆਉਂਦੀ ਹੈ।
ਜੀ
ਕੁਛ ਜਿਹੜੀਆਂ ਦੂਸਰੀਆਂ ਪਾਰਟੀਆਂ, ਓਪੋਜ਼ਿਟ ਪਾਰਟੀਆਂ ਹੁੰਦੀਆਂ ਨੇ, ਉਹ ਵੀ ਮੁੱਦੇ ਨੂੰ ਚੱਕ ਦਿੰਦੇ ਨੇ, ਹਵਾ ਦੇ ਦਿੰਦੇ ਨੇ, ਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਇਲੈਕਸ਼ਨ ਹੈ, ਸਭ ਕੁਝ ਜਾਇਜ਼ ਹੈ।
ਹੂੰ ਜੀ
ਤੁਹਾਨੂੰ ਵੀ ਪਤਾ ਵੀ ਆਪਾਂ ਗੱਲ ਕਰਦੇ ਮੁਹੱਬਤ 'ਚ, ਜੰਗ 'ਚ ਤੇ ਸਿਆਸਤ ਦੇ ਵਿੱਚ ਸਾਰਾ ਕੁਝ ਜਾਇਜ਼ ਹੈ।
ਹੂੰ ਹੂੰ
ਤੇ ਕੀ ਇਹਦਾ ਨਤੀਜਾ ਨਿਕਲਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੱਗ ਜੂਗਾ ਪਤਾ। ਸੋ ਸਿਆਸਤਦਾਨ ਵੀ ਜਿਸ ਤਰੀਕੇ ਦੇ ਨਾਲ ਇਸ ਵੇਲੇ ਨਿੱਤਰੇ ਹੋਏ ਨੇ ਆਪਣੇ ਆਪਣੇ ਪ੍ਰਚਾਰ ਦੇ ਲਈ, ਕੁਝ ਵਿਰੋਧ ਵੀ ਕਰ ਰਹੇ ਨੇ।
ਜੀ ਹੂੰ ਜੀ
ਆ ਹੁਣ ਜਿੱਦਾਂ ਲੁਧਿਆਣੇ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਵੀ ਕਹਿੰਦੇ ਵਿਰੋਧ ਕੀਤਾ।
ਰਾਜਾ ਵੜਿੰਗ ਜੀ,
ਜਿਹੜੇ ਦੰਗਾ ਪੀੜਤ ਹੈਗੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਕਿ ਜਾਣਬੁੱਝ ਕੇ ਇਲੈਕਸ਼ਨ ਕਮਿਸ਼ਨ ਨੇ ਇਹ ਇੱਕ ਤੇ ਗੱਲ ਕੀਤੀ, ਇੱਕ ਤੇ ਇਹ ਗੱਲ ਕੀਤੀ ਹੈ ਵੀ ਜਾਣਬੁੱਝ ਕੇ ਇੱਕ ਜੂਨ ਦਾ ਟਾਈਮ ਰੱਖਿਆ, ਕਿਉਂਕਿ ਉੱਨੀ ਸੌ ਚੁਰਾਸੀ 'ਚ ਜੋ ਕੁਝ ਹੋਇਆ ਉਸ ਨੂੰ ਦੇਖਦੇ ਹੋਏ ਜਾਣਬੁੱਝ ਕੇ।
ਹੂੰ ਜੀ ਹੂੰ ਜੀ ਹੂੰ
ਔਰ ਦੂਸਰੀ ਗੱਲ ਹੈ ਕਿ ਉਹਨਾਂ ਦਾ ਜਿਹੜਾ ਵਿਰੋਧ ਹੋਇਆ, ਇਹਨਾਂ ਦਾ ਉੱਥੇ ਪ੍ਰਦਰਸ਼ਨ ਕੀਤਾ ਗਿਆ।
ਹੂੰ
ਦੇਖੋ ਗੱਲ ਪਤਾ ਕੀ ਹੈ
ਜੀ
ਭੁਪਿੰਦਰ ਜੀ, ਇਸ ਵੇਲੇ ਸਿਆਸਤ ਆ ਜਿਹੜੀ ਉਹ ਬਹੁਤ ਹੀ ਅਲੱਗ ਤਰ੍ਹਾਂ ਦੀ ਹੋ ਗਈ ਹੈ।
ਹੂੰ ਜੀ
ਕੋਈ ਵੀ ਜਿਹੜਾ ਸਿਸਟਮ ਹੈ, ਐਥਿਕਸ ਨਹੀਂ ਰਹੇ, ਇੱਕ ਦੂਜੇ ਦੇ ਉੱਤੇ ਤੋਹਮਤਾਂ ਦਾ ਦੌਰ ਜਿਹੜਾ ਜਾਰੀ ਹੈ।
ਹੂੰ ਜੀ
ਇਹ ਵੈਸੇ ਸ਼ੁਰੂ ਤੋਂ ਹੁੰਦਾ ਹੈ, ਜਦੋਂ ਇਲੈਕਸ਼ਨ ਆਉਂਦੇ ਨੇ ਤਾਂ ਮੁੱਦੇ ਬੜੇ ਭਖ ਜਾਂਦੇ ਨੇ ਤੇ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਤਾਂ ਕਿ ਦੂਸਰੇ ਜਿਹੜਾ ਉਮੀਦਵਾਰ ਹੈ ਉਹਦਾ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਨੀਵਾਂ ਵਿਖਾਇਆ ਜਾ ਸਕੇ, ਤੋਹਮਤ ਲਾਈ ਜਾ ਸਕੇ ਕਿ ਉਹਦਾ ਫਾਇਦਾ ਜਿਹੜਾ ਦੂਸਰੇ ਜਿਹੜਾ ਹੈਗਾ ਤੋਹਮਤ ਲਾਉਣ ਵਾਲਾ ਉਹਨੂੰ ਮਿਲ ਸਕੇ।
ਹੂੰ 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 ਹੂੰ
ਬਾਕੀ ਜਿਸ ਤਰੀਕੇ ਦੇ ਨਾਲ ਸਰਗਰਮ ਨੇ ਇਸ ਵੇਲੇ ਸਾਰੇ ਸਿਆਸਤਦਾਨ, ਤੁਸੀਂ ਦੇਖ ਲਿਓ ਚਾਰ ਜੂਨ ਤੋਂ ਬਾਅਦ ਇਹਨਾਂ ਸਭਨਾਂ ਨੇ ਕਿਸੇ ਨੇ ਨਜ਼ਰ ਨਹੀਂ ਆਉਣਾ।
ਹੂੰ ਹੂੰ ਸਭ ਹੂੰ ਬਿਲਕੁਲ ਜੀ। ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।